ਅੱਖ ਜਾਨੀ ਚੋਰ ਜਿਹੀ। ਨੀ ਮੈਂ ਚੰਦਨ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਜਿਹੀ। ਮੇਰੀ ਡਾਂਗ ਜਿੰਨੀ ਮਾਰ ਤੇਰੇ, ਨੀ ਲੱਕ ਕੂਹਣੀ ਮੋੜਦੀ। ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਨੀ ਤੂੰ ਵਾਰਿਸ਼ਾਂ ਦੀ, ਐਨਾ ਪਿਆਰ ਤੇਰਾ ਮੇਰਾ ਹਾਏ ਨੀ ਅੱਜ ਦੀ ਤਰੀਕ ਚ ਜਿੰਨਾ ਰਾਣੀ ਜਿੰਦਾ ਦਾ ਸੀ, ਹਾਏ ਨੀ ਰਾਜੇ ਰਣਜੀਤ। ਉਹੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ। ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਇਹ ਤੂੰ ਵਾਰਿਸ਼ਾਂ ਦੀ। ਬਹੁਤ thank you ਜੀ, ਬਹੁਤ thank you. ਤੇ ਪ੍ਰਮਾਤਮਾ ਤੁਹਾਨੂੰ ਸੱਚੀ ਬਹੁਤ ਰਾਜੀ ਰੱਖੇ। ਤੁਹਾਡਾ ਪਿਆਰ, ਤੁਹਾਡਾ ਏਦਾਂ ਹੀ ਭਰੋਸਾ, ਇਤਫਾਕ, ਸਮਾਜ 'ਚ ਤੁਹਾਡੀ ਬਹੁਤ ਜ਼ਿਆਦਾ ਦੁੱਗਣੀ ਤਿੱਗਣੀ ਚੌਗਣੀ ਇੱਜ਼ਤ ਹੋਵੇ। ਤੁਸੀਂ ਏਦਾਂ ਹੀ ਹੱਸਦੇ ਰਹੋ। ਪ੍ਰਮਾਤਮਾ ਤੁਹਾਨੂੰ ਬਹੁਤ ਰੰਗ ਭਾਗ ਲਾਵੇ ਬਾਈ। ਕੋਈ ਨਹੀਂ ਕਰਨ ਵਾਲਾ, ਕਰਨ ਵਾਲਾ ਪ੍ਰਮਾਤਮਾ ਹਮੇਸ਼ਾ। ਹਾਂ, ਸਵੇਰੇ ਉੱਠ ਕੇ ਦਸ ਕੁ ਦਿਨ, ਗਿਆਰਾਂ ਕੁ ਦਿਨ, ਜਿੰਨੇ ਦਿਨ ਭਾਂਡੇ ਨਹੀਂ ਖੜਕਦੇ, ਮਤਲਬ ਭਾਂਡੇ ਤਾਂ ਕੱਲ ਪਰਸੋਂ ਨਹੀਂ ਖੜਕ ਜਾਣੇ ਆ ਜਾ ਕੇ, ਸੋ ਭਾਂਡੇ ਵੀ ਉੱਥੇ ਹੀ ਖੜਕਦੇ ਜਿੱਥੇ ਦੋ ਭਾਂਡੇ ਹੁੰਦੇ ਆ। ਪਰ ਗੱਲ ਇਹ ਹੈ ਵੀ ਜਦੋਂ ਗਿਆਰਾਂ ਬਾਰਾਂ ਦਿਨ, ਪੰਦਰਾਂ ਦਿਨ ਵਾਹਿਗੁਰੂ ਦਾ ਜ਼ਰੂਰ ਸ਼ੁਕਰਾਨਾ ਕਰਿਓ। ਪ੍ਰਮਾਤਮਾ ਨੇ ਤੁਹਾਨੂੰ ਮਿਲਾਇਆ, ਪ੍ਰਮਾਤਮਾ ਨੇ ਤੁਹਾਡੇ ਘਰੇ ਭਾਗ ਲਾਇਆ, ਪ੍ਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਓ। ਸੋ ਬਹੁਤ thank you.
ਭਾਂਡੇ ਖੜਕਾਇਓ ਪਰ ਬੀਹੀ ਚ ਨਾ ਜਾਣ ਭਾਂਡੇ, ਰਸੋਈ 'ਚ ਹੀ ਰਹਿਣ, ਠੀਕ ਹੈ? ਇੱਥੇ ਦੋ ਹੋਰ ਖੜਕੇ ਪੈਂਦੇ ਆ। ਕਰੇ ਕਰਾਵੇ ਆਪੇ ਆਪ ਮਾਨਸ ਦੇ ਕੇ ਕੋਈ ਨਹੀਂ ਹੱਥ। ਇਹ ਗੁਲਾਬ ਵੀਰ ਦਾ ਉਪਰਾਲਾ ਹੈ, ਜਿਉਂਦਾ ਰਹੇ। ਇਹਦੇ ਲਈ ਦੁਆ ਵੀ ਜ਼ਰੂਰ ਕਰਿਓ ਸਾਰੇ ਜਣੇ ਕਿ ਬਾਬਾ ਬੁਰੀਆਂ ਨਜ਼ਰਾਂ ਤੋਂ ਬਚਾ ਕੇ ਰੱਖੇ, ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਸਾਡੀ ਮਾਂ ਦੀ ਗੋਦ ਦਾ ਸ਼ਿੰਗਾਰ ਹਮੇਸ਼ਾ ਬਣਿਆ ਰਹੇ। ਇੰਨਾ ਕੁਝ ਕਹਿ ਕੇ ਅੱਗੇ ਸੰਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਾਰਿਆਂ ਨੂੰ, ਬਹੁਤ ਵਧਾਈਆਂ ਕਿ ਅਸੀਂ ਬਹੁਤ ਵੱਡੇ ਅੱਜ ਇੱਕ ਉਪਰਾਲੇ ਦਾ ਹਿੱਸਾ ਹਾਂ ਔਰ ਖੁਸ਼ੀ ਦਾ ਮੌਕਾ।